ਸਿਹਤ ਵਿਭਾਗ ਦੀ ਟੀਮ ਵੱਲੋਂ ਮਾਛੀਵਾੜਾ ਇਲਾਕੇ ਦੇ ਵਿੱਚ ਫਾਸਟ ਫੂਡ ਵੇਚਣ ਵਾਲਿਆਂ ਦੇ ਵੇਅਰ ਹਾਊਸ ਦੇ ਵਿੱਚ ਛਾਪੇਮਾਰੀ ਕਰਕੇ ਗੰਦੀ ਥਾਂ ਤੇ ਤਿਆਰ ਕੀਤੇ ਗਏ ਬੇਹੇ ਮੋਮੋਜ਼ ਤੇ ਸਪਰਿੰਗ ਰੋਲ ਨਸ਼ਟ ਕਰਵਾਏ ਗਏ ਸੀ। ਤਾਂ ਅੱਜ ਫਿਰ ਤੋਂ ਸਮਰਾਲਾ ਰੋਡ ਤੇ ਅਨਾਜ ਮੰਡੀ ਦੇ ਸਾਹਮਣੇ ਬਣੀ ਮੱਛੀ ਮਾਰਕੀਟ ਦੇ ਵਿੱਚ ਅਚਾਨਕ ਚੈਕਿੰਗ ਕੀਤੀ ਗਈ ਤੇ ਗੰਦੇ ਮਾਹੌਲ ਦੇ ਵਿੱਚ ਵਿਕ ਰਹੀ ਮੱਛੀ ਨੂੰ ਨਸ਼ਟ ਕਰਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਐਸਐਮਓ ਨੇ ਦੱਸਿਆ ਹੈ ਕਿ ਨਗਰ ਕੌਂਸਲ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਮੱਛੀ ਮਾਰਕੀਟ ਦੇ ਵਿੱਚ ਗੰਦਗੀ ਵਾਲੇ ਮਾਹੌਲ ਦੇ ਵਿੱਚ ਮਾਂਸ ਦੀ ਵਿਕਰੀ ਹੋ ਰਹੀ ਹੈ, ਜੋ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਤਾਂ ਇਸ ਦੇ ਚਲਦੇ ਹੀ ਜਦੋਂ ਮੌਕੇ ਤੇ ਜਾ ਕੇ ਜਾਂਚ ਕੀਤੀ ਗਈ ਤਾਂ ਪਾਇਆ ਗਿਆ ਕਿ ਮੱਛੀ ਵੇਚਣ ਵਾਲੇ ਦੁਕਾਨਦਾਰਾਂ ਵੱਲੋਂ ਕੋਈ ਵੀ ਸਫਾਈ ਦਾ ਧਿਆਨ ਨਹੀਂ ਰੱਖਿਆ ਗਿਆ ਸੀ ਤੇ ਮਾਂਸ ਵੇਚਣ ਦੇ ਸਮੇਂ ਨਿਯਮਾਂ ਦੀ ਪਾਲਣਾ ਵੀ ਨਹੀਂ ਕੀਤੀ ਜਾ ਰਹੀ ਸੀ।
ਦੇਖੋ ਜੀ, ਮੈਂ ਬਤੌਰ ਐਸਐਮਓ ਅਤੇ ਸਾਡੇ ਸਿਹਤ ਡਿਪਾਰਟਮੈਂਟ ਦੇ ਵਿੱਚ ਸਾਡੇ ਮਾਨਯੋਗ ਸਿਵਲ ਸਰਜਨ, ਉਹਨਾਂ ਨੇ ਹੁਣੇ ਹੀ ਰੀਸੈਂਟਲੀ ਜੁਆਇਨ ਕੀਤਾ ਹੈ। ਉਹਨਾਂ ਦੀਆਂ ਸਖਤ ਹਦਾਇਤਾਂ ਹੈਗੀਆਂ ਇਹਦੇ ਰਿਗਾਰਡਿੰਗ ਫਸਟ ਜਿਹੜੀ ਹੈਗੀਆਂ ਫੂਡ ਸੇਫਟੀ ਐਕਟ ਦੀਆਂ, ਅਤੇ ਉਹਦੇ ਅਕੋਰਡਿੰਗ ਅਸੀਂ ਨਗਰ ਕੌਂਸਲ ਦੇ ਨਾਲ ਰਾਬਤਾ ਬਣਾ ਕੇ ਅੱਜ ਵੀ ਜਿਵੇਂ ਪ੍ਰਧਾਨ ਜੀ ਦਾ ਜਿਹੜਾ ਫੋਨ ਆਇਆ ਸੀਗਾ, ਉਹਨਾਂ ਨੇ ਕੁਛ ਕੰਪਲੇਂਟ ਕੀਤੀ ਸੀਗੀ ਮੱਛੀ ਮਾਰਕੀਟ ਦੀ। ਉਹਦੇ ਰਿਗਾਰਡਿੰਗ ਅਸੀਂ ਆਪਣੀ ਹੈਲਥ ਡਿਪਾਰਟਮੈਂਟ ਵੱਲੋਂ ਸਿਵਲ ਸਰਜਨ ਦੀਆਂ ਹਦਾਇਤਾਂ ਦੇ ਅਨੁਸਾਰ ਅਤੇ ਮੇਰੀ ਰਹਿਨੁਮਾਈ ਅਸੀਂ ਇੱਕ ਟੀਮ ਜਿਹੜੀ ਹੈਗੀ ਆ ਉਹ ਅਪੁਆਇੰਟ ਕੀਤੀ ਆ। ਉਹਦੇ ਵਿੱਚ ਸਾਡੇ ਡਿਪਾਰਟਮੈਂਟ ਦੇ EMPLOYEE plus ਨਗਰ ਕੌਂਸਲ ਦੇ EMPLOYEE ਨੇ ਜਾ ਕੇ ਉਹਦੀ ਜਿਹੜੀ ਹੈਗੀ ਆ ਚੈਕਿੰਗ ਕਰਵਾਈ ਕੀਤੀ ਹੈ।
ਸ਼ਹਿਰ ਦੇ ਵਿੱਚ ਜਿਵੇਂ ਹੋਰ ਦੁਕਾਨਾਂ ਨੇ ਮਠਿਆਈਆਂ ਦੀਆਂ ਕਹਿ ਲਈਏ ਜਾਂ ਫਾਸਟ ਫੂਡ ਦੀਆਂ ਰੇਹੜੀਆਂ ਲੱਗਦੀਆਂ ਨੇ, ਦੁਕਾਨਾਂ ਲੱਗਦੀਆਂ ਨੇ, ਖਾਸ ਕਰਕੇ ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੈਂ ਬਤੌਰ ਐਸਐਮਓ ਸਮੂਹ ਸਾਡੇ ਬਲੋਕ ਮਾਛੀਵਾੜੇ ਦੇ, ਚਾਹੇ ਉਹ ਅਰਬਨ ਹੈ ਚਾਹੇ ਉਹ ਰੂਰਲ ਹੈ, ਸਾਰੀਆਂ ਦੁਕਾਨਾਂ, ਚਾਹੇ ਉਹ ਜਿਹੜੀ ਹੈਗੀ ਆ ਸਵੀਟ ਸ਼ੋਪ ਹੈ, ਚਾਹੇ ਕੋਈ ਕਰਿਆਨੇ ਦੀ ਦੁਕਾਨ ਹੈ, ਚਾਹੇ ਕੋਈ ਜੂਸ ਬਾਰ ਹੈ, ਚਾਹੇ ਕੋਈ ਜਿਹੜੀ ਹੈਗੀ ਆ ਚਿਕਨ ਅਤੇ ਫਿਸ਼ ਦਾ ਕੰਮ ਕਰਦੇ ਹੈਗੇ ਨੇ, ਈਵਨ ਕਿ ਜਿਹੜੀ ਫਾਸਟ ਫੂਡ, ਚਾਹੇ ਉਹ ਰੇਹੜੀਆਂ ਹੈ, ਚਾਹੇ ਜਿਵੇਂ ਬਰਗਰਸ ਵਗੈਰਾ ਬਣਾਉਣ ਦੀਆਂ, ਉਹ ਸਾਰਿਆਂ ਨੂੰ ਮੈਂ ਆਪਣੇ ਬਲੋਕ ਦਾ ਬਤੌਰ ਐਸਐਮਓ ਇੰਚਾਰਜ ਹੋਣ ਦੇ ਨਾਤੇ ਸਖਤ ਸ਼ਬਦਾਂ ਦੇ ਵਿੱਚ ਇਹ ਜਿਹੜੀ ਹੈਗੀ ਆ ਹੈਲਥ ਡਿਪਾਰਟਮੈਂਟ ਦੇ ਵੱਲੋਂ ਤਾੜਨਾ ਕਰਨੀ ਚਾਹਾਂਗਾ ਵੀ ਜਿਹੜਾ ਹੈਗਾ ਆਪਾਂ ਸਾਫ਼ ਸੁਥਰਾ ਜਿਹੜਾ ਚਾਹੇ ਕਿਸੇ ਵੀ ਕਿਸਮ ਦੀ ਖਾਣ ਵਾਲੀ ਚੀਜ਼ ਹੈ, ਉਹ ਸਾਫ਼ ਸੁਥਰੀ ਜਗ੍ਹਾ 'ਤੇ ਤਿਆਰ ਕਰਵਾਈ ਜਾਵੇ ਅਤੇ ਸਾਫ਼ ਸੁਥਰਾ ਤਿਆਰ ਕਰਕੇ ਹੀ ਅੱਗੇ ਗਾਹਕਾਂ ਨੂੰ ਜਿਹੜਾ ਹੈਗਾ ਦਿੱਤਾ ਜਾਵੇ।
ਇਸ ਮੌਕੇ ਸੀਨੀਅਰ ਮੈਡੀਕਲ ਅਫਸਰ ਨੇ ਕਿਹਾ ਹੈ ਕਿ ਸਿਵਲ ਸਰਜਨ ਲੁਧਿਆਣਾ ਦੇ ਨਿਰਦੇਸ਼ਾਂ ਦੇ ਤਹਿਤ ਆਉਣ ਵਾਲੇ ਦਿਨਾਂ ਦੇ ਵਿੱਚ ਸਿਹਤ ਵਿਭਾਗ ਦੀਆਂ ਟੀਮਾਂ ਫਾਸਟ ਫੂਡ ਅਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਦੁਕਾਨਾਂ ਤੇ ਅਚਨਚੇਤ ਜਾਂਚ ਕਰਨਗੀਆਂ ਤੇ ਜੇ ਕਿਤੇ ਵੀ ਕੋਈ ਕੁਤਾਹੀ ਪਾਈ ਗਈ ਤਾਂ ਦੁਕਾਨਦਾਰ ਨੂੰ ਭਾਰੀ ਜੁਰਮਾਨਾ ਕੀਤਾ ਜਾਏਗਾ। Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।